ਮੈਂ ਤੇਰੀ ਵਰਦੀ ਬਣ ਗਈ। ਇੱਕ ਦਿਲ ਦੇ ਵਿੱਚੋਂ ਇੱਕ ਪਤੀ ਪਰਮਾਤਮਾ ਮੰਨ ਕੇ ਇੱਕ ਜਿਵੇਂ ਉਹ ਅਰਜ਼ ਕਰਦੀ ਹੈ, ਕਰ ਦਰਸ਼ਨ ਜੋਗੀ ਦੇ, ਠੰਡਾ ਠਾਰ ਹੋ ਗਿਆ ਸੀਨਾ। ਹੇ ਇਉਂ
ਹੋ ਪੂਰਨ ਨੂੰ ਸੁੰਦਰਾਂ ਨੇ ਤਕੀਆ ਜਦੋਂ ਖੋਲ ਕੇ ਮਾਰੀ, ਭੁੱਲ ਆਪਣਾ ਆਪ ਗਈ, ਹੋ ਗਈ ਚੰਨ ਤੇ ਡੋਰ ਚਕੋਰੀ।
ਫੁੱਲ ਦਿਲ ਦਾ ਮਹਿਕ ਪਿਆ, ਵੱਜੀਆਂ ਅੰਦਰ ਪਿਆਰ ਦੀਆਂ ਬੀਨਾਂ, ਕਰ ਦਰਸ਼ਨ ਯੋਗੀ ਦੇ, ਠੰਡਾ ਠਾਰ ਹੋ ਗਿਆ ਸੀਨਾ।
ਓਏ ਲਾ ਤੁਰਤ ਸੰਗਾਰ ਲਵੇ, ਛਿੜਕਿਆ ਅੰਦਰ ਫੇਰ ਕੇ ਕੰਗੀ, ਆ ਗਈਆਂ ਮਹਿਲਾਂ ਤੋਂ ਇਹ ਬਦਲ ਉੱਤੇ ਸ਼ਰਨ ਸਤੰਗੀ।
ਤੱਕ ਥਾਰ ਮੋਤੀਆਂ ਦਾ, ਰਾਣੀ ਸੁੰਦਰਾਂ ਨੇ ਭਰ ਲੀਨਾ, ਕਰ ਦਰਸ਼ਨ ਯੋਗੀ ਦੇ, ਠੰਡਾ ਠਾਰ ਹੋ ਗਿਆ ਸੀਨਾ।
ਹੋ ਜੋ ਖਾਣ ਆਈ ਸੀ ਦਿੱਤਾ ਪਾ ਪੂਰਨ ਦੀ ਝੋਲ ਜਾਣੇ ਅਰਜਾ ਰਾਣੀ ਖੜਕ ਜਾਣੇ ਅਰਜਾ, ਏ ਭਵ ਜਲ ਸਾਗਰ ਕੋ ਨਾ ਵੀ ਤੇਰੇ ਆਸ਼ਰੇ ਤਰਜੇ।
ਨਾ ਚੇਤਾ ਗੁਰੂਆਂ ਦਾ, ਲੱਗੀਆਂ ਪਿਆਰ ਦੀਆਂ ਵੱਜਣ ਬੀਨਾਂ, ਕਰ ਦਰਸ਼ਨ ਯੋਗੀ ਦੇ, ਠੰਡਾ ਠਾਰ ਹੋ ਗਿਆ ਸੀਨਾ।
ਓ ਸਭ ਤਖਤ ਤਾਜ ਤੇਰਾ, ਮੰਗੇ ਕੀ ਆਪੇ ਨੀ ਪੁੱਛਿਆ।
ਦਾ ਤੜਕੇ ਪਹਿਨ ਜੋਗੀਆ ਲੀਨਾ, ਕਰ ਦਰਸ਼ਨ ਯੋਗੀ
ਜੋਗੀਆ, ਆ ਰਾਜ ਵੀ ਤੇਰਾ, ਤਾਜ ਵੀ ਤੇਰਾ, ਮਹਿਲ ਵੀ ਤੇਰਾ, ਚਿੱਪੀ ਮਾਰ ਨਾਲ ਥੰਮ ਦੇ, ਠੀਕਰੇ ਬਣਾ ਦੇ ਚਾਰ, ਫਰੂਕ ਦੇ ਭੇਖ ਫਕੀਰ ਦਾ, ਲਾ ਦੇ ਭਰਮੇ ਵਾਲੇ ਨੂੰ ਲਾਜ, ਸੁੱਚੀਆਂ ਪੈਣ ਨੀ ਚਾਦਰਾਂ, ਚੋਲੇ ਜਾਲੀਦਾਰ ਲੈ ਕੇ ਆਊਗਾ, ਮੈਂ ਉਹਦੇ ਗੁੱਟ ਤੇ ਰੱਖੜੀ ਬੰਨੂੰਗੀ। ਤੇ ਬਹੁਤ ਸਾਰਾ ਮਾਣ ਹੈ ਭੈਣਾਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ, ਛੋਟੇ ਬੱਚਿਆਂ ਵੱਲੋਂ। ਗੁੱਗਾ ਗਿਆਰ ਪੀਰ ਮਹਾਰਾਜ, ਸਿੱਧ ਸ੍ਰੀ ਗੁਰੂ ਗੋਰਖਨਾਥ ਜੀ ਮਹਾਰਾਜ ਸਾਰੀ ਸੰਗਤ ਤੇ ਮੇਰਾ ਭਰਿਆ ਹੱਥ ਰੱਖੇ, ਸੇਵਾ ਕਰਨ ਦਾ ਬਲ ਬਖਸ਼ੇ ਤੇ ਹਰ ਮੈਦਾਨ ਫਤਿਹ ਬਖਸ਼ੇ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ, ਦੁੱਧਾਂ ਪੁੱਤਾਂ ਦੀਆਂ ਦਾਤਾਂ ਬਖਸ਼ੇ, ਫਸਲਾਂ ਦੇ ਝਾੜ ਵਧੀਆ ਕਰੇ ਗੁੱਗਾ ਯਾਰ ਪੀਰ ਮਹਾਰਾਜ। ਜਿਹੜੇ ਸਥਾਨ ਤੇ ਗੁੱਗਾ ਯਾਰ ਪੀਰ ਮਹਾਰਾਜ ਜੀ ਜਾਂ ਕਿਸੇ ਵੀ ਗੁਰੂ ਪੀਰ ਦੀ ਪੂਜਾ ਹੁੰਦੀ ਹੈ, ਉਹ ਨਗਰ ਦੇ ਵਿੱਚ ਕਦੇ ਕੋਈ ਬਿਮਾਰੀ ਨਹੀਂ ਹੁੰਦੀ, ਉਹ ਬਿਮਾਰੀ ਖਤਮ ਹੋ ਜਾਂਦੀ ਹੈ। ਇਧਰੋਂ ਬਹੁਤ ਸਾਰਾ ਮਾਣ ਵੀਰ ਜੀ ਵੱਲੋਂ ਹੈ। ਹੁਣ ਜਦੋਂ ਮਹਾਰਾਣੀ ਸੁੰਦਰਾਂ ਦੇ ਕੋਲੇ ਸਿਫਤਾਂ ਕਰੀਆਂ ਤਾਂ ਮੋਮ ਵਾਂਗੂ ਘਲ ਗਈ, ਜਿਵੇਂ ਹਜ਼ਾਰ ਬਾੜ ਦਾ ਬਲਬ ਹੁੰਦਾ ਹੈ, ਐਦਾਂ ਰੋਸ਼ਨੀ ਹੁੰਦੀ ਬੰਦੀ। ਜਿਵੇਂ ਉਹ ਜੋਗੀ ਦੇ ਉੱਪਰ ਰੂਪ ਹੈ, ਮੇਰੇ ਉੱਪਰ ਏਦਾਂ ਹੈ। ਕਹਿੰਦੀ ਨਹੀਂ, ਉਹ ਜੋਗੀ ਦਾ ਇੰਨਾ ਸੋਹਣਾ, ਤੇਰਾ ਤਾਂ ਮੂੰਹ ਤੇ ਜੋਗੀ ਦੇ ਪੈਰ, ਜੋਗੀ ਦੇ ਪੈਰ ਵੀ ਤੇ ਤੋਂ ਚਾਰ ਗੁਣੇ ਅੱਗੇ ਸੋਹਣੇ। ਕਿ ਕਾਰਜ ਕੀ ਹੈ? ਸ਼ਕਤੀ ਦੇ ਨਾਲ ਭਗਤੀ ਤੇ ਨਾਮ ਜਪਿਆ ਹੋਇਆ, ਭਗਤੀ ਕੀਤੀ ਹੋਈ, ਪੂਰੇ ਗੁਰੂ ਦਾ ਚੇਲਾ। ਉਸੇ ਟਾਈਮ ਪਹਿਨ ਕੇ ਬੁਰਕਾ, ਇੱਕ ਥਾਲ ਚੱਕਿਆ ਸੋਨੇ ਦਾ। ਇਧਰ ਛੋਟੀ ਜੀ ਬੱਚੀ ਦੇਵੀ ਦਾ ਰੂਪ, ਬੱਚੀ ਨੂੰ ਵਿੱਦਿਆ ਦਾ ਦਾਨ ਬਖਸ਼ੇ ਗੁੱਗਾ ਯਾਰ ਪੀਰ ਮਹਾਰਾਜ।
Incoming voice call from Sunny Car.
ਕੌਣ ਸਿੰਘ ਸਰਕਾਰ ਤੇ ਸਾਡਾ ਕਵਿਸ਼ਰੀ ਜਥੇ ਦਾ ਐਡਰੈਸ ਮੈਜਰ ਸਿੰਘ ਬੋਪਾ ਰਾਏ ਪਹਾੜਪੁਰ ਵਾਲੇ ਤੇ ਮੇਰਾ ਨਗਰ ਲਾਗੇ ਲਾਗੇ ਪਿੰਡ ਕਬੁਰਸ਼ਾ ਚੌਂਕੀਆਂ ਲਾਰੀਆਂ ਤੁਰੰਤ ਕਮਾਈ ਜ਼ੋਰ ਲਗਾ ਕੇ ਕਰਕੇ ਲਾਰੀਆਂ ਸ਼ਾਨਦਾਰ ਹੈ ਪਿੰਡ ਵੀਰ ਨੂੰ ਵੇਖੋ ਜਾ ਕੇ ਤੇ ਕਾਦਰਾਬਾਦ ਪਿੰਡ ਸਾਡਾ ਕਹਾਂ ਸਰਾਤੇ ਤੇ ਲਵੇ ਨਮਾਤੇ ਮੇਲਾ ਲੱਗਦਾ ਭਾਰੀ ਹੈ, ਦੂਰ ਦੂਰ ਤੋਂ ਸੰਗਤ ਦੇਖਣ ਆਉਂਦੀ ਸਾਰੀ ਹੈ। ਸ਼ਕਤੀ ਵਾਲੀ ਮਾੜੀ ਮਿੱਟੀ ਕੱਢਦੇ ਆਟੇ ਤੇ।
ਜੈਸੀ ਸੰਗਤ ਕਰਦਾ ਬੰਦਾ ਐਸਾ ਰੰਗ ਚੜ੍ਹਦਾ। ਬਹੁਤ ਧੰਨਵਾਦ। ਮੈਂ ਪੀਰ ਪਾਤਸ਼ਾਹ ਦੇ ਅੱਗੇ ਇਹੀ ਬੇਨਤੀ ਕਰਨ ਆਇਆ, ਤੁਹਾਡੀ ਸ਼ਰਧਾ ਦੇਖ ਕੇ ਵੀ ਸੱਚੇ ਪਾਤਸ਼ਾਹ ਇਹ ਰੱਬ ਵਰਗੀ ਸੰਗਤ ਨੂੰ ਸੱਚਖੰਡ ਦੇ ਬੇੜੇ ਤੇ ਚਾੜ੍ਹ ਕੇ ਪਾਰ ਕਰ। ਪੌਰੇ ਹੱਥ ਗੰਢੀ ਬਾਗ ਦੀ ਛੱਟ ਜੇ ਪੌਰੇ ਹੱਥ ਗੰਢੀ ਬਾਗ ਦੀ। ਹਾਂ ਦਸ
ਅੱਜ ਪੱਕੀ ਮਟਿਆਲੇ ਵਾਸਨਾ, ਚਿੱਤ ਵਿੱਚ ਕੰਮਾਂ ਨਹੀਂ ਰਹੇ ਤਰਾਸਨਾ। ਨਾਲ ਮਿਲੇ ਨਾ ਜੋੜੀ ਹੀਰ ਗਲਤੀ ਦੀ, ਮਾਪੇ ਬੈਰੀ ਬਣ ਗਏ ਕਿਸਮਤ ਮਾੜੀ ਬੱਤੀ ਦੀ।
ਚੱਲੀ ਰਹਿ ਕੇ ਪਿਛਲੇ ਪਤੀ ਨੂੰ ਜਦ ਰਜਨੀ ਚੱਲੀ।
ਲਾਲ ਦਾ ਜੋ ਕਰੇ ਰੀਸਾਂ,
ਆਹੋ ਪਾਣੀ ਪੀਂਦੀ ਬਾਹਰ ਕੇ ਬਈ ਆਓ ਮੇਰੀਆਂ ਗੱਲੋਂ ਲੱਗ ਕੇ ਸਭ ਕੱਲੀ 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 ਰਹਿ ਕੇ ਕੋੜੇ
ਰੋਮ ਦੀ ਗਲ ਪੱਲੂ ਪਾ ਕੇ ਲੋਕੀ ਤਾਨੇ ਮਾਰਦੇ, ਮਰ ਜਾਂਦੇ ਖਾ ਕੇ ਲੋਕੀ ਤਾਨੇ ਮਾਰਦੇ।
ਬਾਟਲਾ ਹੋਣੇ ਨਾ ਟੱਲੀ ਲੈ ਕੇ ਕੋੜੇ ਪਤੇ ਨੂੰ ਜਦ ਰਜਨੀ ਚੱਲੀ, ਲੈ ਕੇ ਪਿਛਲੇ ਪਤੇ ਨੂੰ ਜਦ ਰਜਨੀ ਚੱਲੀ।
ਧਰਤੀ ਮਾਤਾ ਕੀ ਜੈ, ਸੇਵਾਦਾਰਾਂ ਕੀ ਜੈ। ਪਹਿਲਾ ਜਿਵੇਂ ਅਸਨਾਨ ਦੀ ਕਰੀ ਰਚਨਾ।
ਤੁਹਾਡੇ ਹੋਣ ਮੇਲੇ ਤੁਹਾਡਾ ਗੁਰੂ ਜੀ ਬਖਲ ਦੀਦਾਰ ਨੰਗਾ ਨਾ ਮੈਂ ਮਾਨ ਚਾਹੁੰਦਾ।
ਦੀਆਂ ਡੋਰਾਂ ਓ ਬਾਲਮੀ ਕਰਵੇ ਲੜਾਈ ਜੋਰੋ ਜੋਰਾ, ਸੰਤਾਨ ਰੱਬ ਵੱਲ ਦਾ ਤੇ ਪ੍ਰੇਮ ਦੀਆਂ ਡੋਰਾਂ। ਭਰੀ ਹੀ ਅੰਤਰੀ ਨੂੰ ਆਵੇਂ ਸੂਹਾ ਭਾਲਦੀ, ਜੀ ਮੈਂ ਰਾਧਾ ਭਾਲ ਕਰਦੀ ਗੋਪਾਲ ਦੀ, ਜੀ ਮੈਂ ਰਾਧਾ ਭਾਲ। ਟੋਕਰੀ ਚੱਕ ਡੰਡੀ ਪੈ ਚੱਕ ਕੇ ਟੋਕਰੀ ਪਿੰਜਰੇ ਦੀ। ਬੀਬੀ ਰਜਨੀ ਆਪਣੇ ਪਿਤਾ ਦੇ ਹੁਕਮ ਮੁਤਾਬਕ ਆਪਣੀ ਕਿਸਮਤ ਤੋਂ ਨਾ ਤੂੰ ਮੇਰੀ ਧੀ ਹੈ, ਨਾ ਮੈਂ ਤੇਰਾ ਬਾਪ ਹੈ। ਐਸ ਘਰ ਦਾ ਹੁਣ ਤੇਰਾ ਅੰਨ ਪਾਣੀ ਮੁੱਕ ਗਿਆ। ਆਹ ਤੇਰਾ ਪਤੀ ਹੈ ਜਿਹੜਾ ਤੈਨੂੰ ਮਿੱਠੇ ਮੇਵੇ, ਸੁੱਕੇ ਮੇਵੇ, ਅੰਗੂਰ, ਸੇਬ।
ਲਓ ਜੀ, ਅੱਜ ਅਸੀਂ ਪਿੰਡ ਫੱਮਣਵਾਲ ਮੇਲੇ ਤੇ ਆਏ ਹੋਏ ਆ। ਦੇਖੋ ਜੀ, ਮੇਲਾ ਫੁੱਲ ਭਰ ਰਿਹਾ ਇੱਥੇ। ਇਹ ਦੁਕਾਨ ਲੱਗੀ ਇੱਥੇ।
ਛੋਟੀਆਂ ਜ਼ਿਆਦਾ ਖਿਡਾਰੀ ਇਹਨਾਂ ਚ।
ਆ ਕਿੰਨੇ ਦੀ ਆ?
ਇੱਕੀ ਸੌ ਦੀ, ਗਿਆਰਾਂ ਸੌ ਦੀ।
ਇੱਕੀ ਸੌ ਔਰ ਗਿਆਰਾਂ ਸੌ ਦੀ।
ਠੀਕ ਹੈ, ਹਾਂ ਠੀਕ ਹੈ।
ਠੀਕ ਆ।
ਟੂਰ ਕੌਰ ਗੁਰਪ੍ਰੀਤ ਸਮਾਣੇ ਦੀ ਕਰਾ ਦਿਓ ਜੀ। ਗੁਰਪ੍ਰੀਤ ਸਮਾਣਾ ਤੇ ਹਰਮਨ ਆਲਮੀ ਨੇ ਇਹਨਾਂ ਦੀ ਕਰਾ ਦਿਓ ਜੀ। ਦੋ ਕਰਾ ਦਿਓ ਜੀ, ਦੋ ਕੁਸ਼ਤੀਆਂ ਦੇ ਚਾਰ ਪੰਜ ਨੇ।
ਤੇਰੀ ਹੋ ਗਈ ਕੁਸ਼ਤੀ ਦੇ ਲਿਖੀ ਹੋਈ ਹੈ। ਕਰੋ ਬਾਪੂ ਜੀ, ਮਾਨ ਤਾਨ ਭਲਵਾਨਾਂ ਦਾ, ਬਹੁਤ ਵਧੀਆ ਕੁਸ਼ਤੀ ਦਿਖਾਈ ਆ।
ਚੱਲ ਮੈਂ ਨਹੀਂ ਹੈਗਾ ਕੋਈ ਪੁਰਾਣੀ ਨੇ। ਕੁਸ਼ਤੀਆਂ ਕਰਵਾ ਦਿਓ ਜੀ, ਆਪਣੇ ਕੋਲ ਕਵੇਲਾ ਹੋ ਜਾਊਗਾ, ਕਿਉਂਕਿ ਪ੍ਰਧਾਨ ਤਾਂ ਬਹੁਤ ਆਈ ਜਾਣਗੇ ਯਾਰ, ਫਿਰ ਕਵੇਲਾ ਹੋ ਜੂ, ਕੋਈ ਫਾਇਦਾ ਨਹੀਂ।
ਨਾ ਨਾ ਕਲਾਵਾਂ।
ਆ ਦੋ ਕੁਸ਼ਤੀਆਂ ਤਾਂ ਹੋ ਲੈਣ ਦੇ ਨਾ, ਆ ਦੋ ਹੋ ਲੈਣ ਦੇ, ਫਿਰ ਕਰਾ ਦੀ। ਉਹਨਾਂ ਵੱਲੋਂ
ਦੋ ਮਿੰਟ ਦਾ ਹੈਗਾ। ਗਰਮੀ ਹੋ ਰਹੀ ਹੈ, ਗਰਮੀ ਲੱਗ ਗਈ। ਕੋਈ ਨਹੀਂ, ਦੋ ਮਿੰਟ ਦਾ ਕੁਝ ਨਹੀਂ। ਟਾਈਮ ਨੋਟ ਕਰਿਆ ਕਰੋ ਬਈ ਜਿਹੜਾ।
ਦੇਖ ਲਈ ਟਾਈਮ ਆ ਬੜਾ ਭਾਈ, ਕੋਈ ਗੱਲ ਨਹੀਂ, ਭੇਜ ਦੋ।
ਕਰਾ ਦੇ, ਕੀ ਲੋੜ ਹੈ।
ਪਹਿਲਵਾਨ ਜੀ।
ਹਾਂਜੀ।
ਓੜੀ ਲਿਖਿਆ ਦੇ ਭਲਵਾਨ ਨੂੰ ਕਹਿ ਕੇ ਨੌ ਆਪਦਾ ਲਿਖਤਾ। ਕਿਹਦੇ ਨਾਲ ਲਿਖਿਆ? ਲੈ, ਪਰਚੀ ਨਹੀਂ ਛੋਟੀ ਬਣਾਈ, ਪਰਚੀ ਨਹੀਂ ਬਣੀ, ਬਣਵਾ ਲੈ ਕਹਿ ਕੇ।
ਛੋਟੇ ਬੜੇ ਦਾ ਕੋਈ ਐ ਨਹੀਂ ਦੇਖੀ, ਉਹਦਾ ਮੁੰਡਾ ਛੋਟਾ ਜਿਹਾ ਉੱਚਾ ਜਿਹਾ।